ਬੜਾ ਔਖਾ ਹੁੰਦਾ ਕਿਸਾਨਾਂ ਨੂੰ ਧਰਨੇ ਤੋਂ ਉਠਾਉਣਾ, ਬੜਾ ਔਖਾ ਹੁੰਦਾ।
ਹੂੰ।
ਜੇਕਰ ਪੰਜਾਬ ਸਰਕਾਰ ਚੰਡੀਗੜ੍ਹ ਚੋਂ ਕਿਸਾਨਾਂ ਨੂੰ 34 ਸੈਕਟਰ ਚੋਂ ਕਿਸਾਨਾਂ ਨੂੰ ਕੱਢਣ 'ਚ ਕਾਮਯਾਬ ਹੋ ਗਈ ਨਾ, ਇਹਦਾ ਮਤਲਬ ਜਿਹੜੀ ਸਰਕਾਰ ਹੈਗੀ ਆ ਉਹ ਸਹੀ ਨੀਤੀ ਚੱਲ ਰਹੀ ਆ। ਖੇਤੀ ਨੀਤੀ ਦਾ ਖਰੜਾ ਬੜਾ ਛੇਤੀ ਕਿਸਾਨਾਂ ਦੇ ਹਵਾਲੇ ਹੋ ਜਾਏਗਾ। ਖੇਤੀ ਨੀਤੀ ਨਵੀਂ ਜਿਹੜੀ ਬਣਦੀ ਆ ਰਹੀ ਹੈ ਉਹ ਵੀ ਬੜਾ ਛੇਤੀ ਹੋ ਜਾਏਗਾ।
ਕਿਸਾਨ ਲਗਾਤਾਰ ਸੰਘਰਸ਼ ਕਰਦੇ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਤੇ ਉਗਰਾਹਾਂ ਜਥੇਬੰਦੀ ਚੰਡੀਗੜ੍ਹ ਬੈਠੀ ਹੋਈ ਹੈ ਸੈਕਟਰ 34 ਦੇ ਦੁਸਹਿਰਾ ਗਰਾਊਂਡ ਦੇ ਵਿੱਚ। ਉਹ ਦੁਸਹਿਰਾ ਵੀ ਨੇੜੇ ਆ ਗਿਆ, ਉਹ ਗਰਾਊਂਡ ਖਾਲੀ ਵੀ ਕਰਵਾਉਣਾ ਪਵੇਗਾ, ਨਹੀਂ ਤਾਂ ਦੁਸਹਿਰਾ ਕਿੱਥੇ ਹੋਵੇਗਾ ਜੇਕਰ ਉੱਥੇ ਦੁਸਹਿਰਾ ਹੁੰਦਾ ਹਰ ਸਾਲ ਤਾਂ। ਤੇ ਵੈਸੇ ਕਈ ਵਾਰ ਨਾਮ ਵੀ ਪੈ ਜਾਂਦਾ ਹੁੰਦਾ ਦੁਸਹਿਰਾ ਗਰਾਊਂਡ। ਤਾਂ ਕੱਲ੍ਹ ਵਾਲੀ ਜਿਹੜੀ ਮੀਟਿੰਗ ਹੋਈ, ਉਡੀਕ ਕੀਤੀ ਜਾ ਰਹੀ ਸੀ ਕਿ 3 ਵਜੇ ਪੰਜਾਬ ਸਰਕਾਰ ਦੇ ਨਾਲ ਮੀਟਿੰਗ ਆ ਕਿਸਾਨਾਂ ਦੀ, ਤਾਂ ਉਹਦੇ ਵਿੱਚ ਕਈ ਮੱਦਾਂ ਵਿਚਾਰੀਆਂ ਗਈਆਂ ਨੇ ਜੀ।
ਹਾਂ, ਕੱਲ੍ਹ ਕਿਸਾਨਾਂ ਨਾਲ ਮੀਟਿੰਗ ਹੋਈ ਹੈ ਜੀ।
ਹੂੰ
ਮੀਟਿੰਗ ਦੇ ਵਿੱਚ ਅੱਜ ਕਿਸਾਨ ਫੈਸਲਾ ਕਰਨਗੇ ਵੀ ਅਸੀਂ ਧਰਨਾ ਚੁੱਕੀਏ ਕਿ ਨਾ ਚੁੱਕੀਏ। ਕੱਲ੍ਹ ਕਿਸਾਨਾਂ ਨੇ ਇੱਕ ਮੰਗ ਰੱਖੀ ਆ ਕਿ ਕਿਸਾਨਾਂ ਨੇ ਜ਼ਮੀਨ ਹੱਦਬੰਦੀ ਕਾਨੂੰਨ ਲਾਗੂ ਕਰਨ ਵਾਸਤੇ ਗੱਲ ਕੀਤੀ ਹੈ।
ਹੂੰ
ਉਹ ਕਹਿੰਦੇ ਵੀ ਜਿਹੜੀ ਜ਼ਮੀਨ ਕਿਸੇ ਪਾਸੇ ਨਹੀਂ ਹੈਗੀ ਉਹ ਜ਼ਮੀਨ ਮਜ਼ਦੂਰਾਂ ਦੇ ਵਿੱਚ ਵੰਡ ਦਿਓ ਤੁਸੀਂ। ਉਗਰਾਹਾਂ ਦਾ ਕੱਲ੍ਹ ਦਾ ਇੱਕ ਨਵੀਂ ਗੱਲ ਆ ਧਰਮਿੰਦਰ ਜੀ, ਨਵੀਂ ਗੱਲ ਆ ਇਹ, ਕਿਉਂਕਿ ਮਜ਼ਦੂਰ ਨਾਲ ਖੜੇ ਉਹਨਾਂ ਦੇ।
ਨਵੀਂ ਮੰਗ ਆ ਗਈ। ਹੂੰ
ਇੱਕ ਬੜੀ ਇੰਟਰਸਟਿੰਗ ਗੱਲ ਆ, ਮੈਂ ਬੜਾ ਇੱਥੇ ਕਿਹਾ ਕਰਦਾ ਇਸ ਮੰਚ ਤੋਂ ਬਈ ਜ਼ਿਮੀਂਦਾਰ ਤੇ ਮਜ਼ਦੂਰ ਦੀ ਆਪਸ ਵਿੱਚ ਸਾਂਝ ਬਣ ਨਹੀਂ ਸਕਦੀ ਅਜੋਕੇ ਸਮੇਂ ਵਿੱਚ, ਅੱਜ ਦੇ ਯੁੱਗ ਵਿੱਚ, ਕਿਉਂਕਿ ਜੇਕਰ ਮਜ਼ਦੂਰ ਦਿਹਾੜੀ ਵੱਧ ਮੰਗੇਗਾ ਤੇ ਜ਼ਿਮੀਂਦਾਰ ਉਹ ਦਿਹਾੜੀ ਦੇਣ ਤੋਂ ਅਸਮਰਥ ਹੋਵੇਗਾ ਜਾਂ ਨਹੀਂ ਦੇਵੇਗਾ, ਉਹਦੇ ਮਨ 'ਚ ਬੈਰ ਭਾਵਨਾ ਆ ਗਈ ਵੀ ਨਹੀਂ ਦਿੰਦਾ, ਜਿਹੜਾ ਕਰਨਾ ਕਰ ਲੈ ਯਾਰ ਤੈਨੂੰ, ਤਾਂ ਫਿਰ ਉੱਥੇ ਕਲੇਸ਼ ਹੋਣਾ ਹੀ ਹੋਣਾ।
ਹੂੰ
ਜਿੱਥੇ ਜਿਨ੍ਹਾਂ ਰਿਸ਼ਤਿਆਂ ਵਿੱਚ ਨਾ ਆਰਥਿਕਤਾ ਆ ਗਈ, ਪੈਸਾ ਆ ਗਿਆ, ਉਹ ਰਿਸ਼ਤੇ ਬਹੁਤਾ ਲੰਮਾ ਸਮਾਂ ਨਹੀਂ ਚੱਲਦੇ। ਵੱਡੇ ਵੱਡੇ ਰਿਸ਼ਤੇ ਖਤਮ ਹੋ ਜਾਂਦੇ ਆ ਜੀ, ਵੱਡੇ ਵੱਡੇ ਰਿਸ਼ਤੇ ਖਤਮ ਹੋ ਜਾਂਦੇ ਆ ਪੈਸਿਆਂ ਦੇ ਵਿੱਚ। ਇਹ ਆਰਥਿਕਤਾ ਦਾ ਮੁੱਦਾ। ਪਰ ਮੈਂ ਇਸ ਗੱਲ ਤੇ ਲੈ ਕੇ ਕੱਲ੍ਹ Joginder Ugrahan ਦੀ ਨਵੀਂ ਡਿਮਾਂਡ ਜਿਹੜੀ ਆਈ ਆ ਉਹ ਗਰੁੱਪ ਦੀ, ਕਿ ਇਹ ਜਿਹੜੀ ਜ਼ਮੀਨ ਹੈਗੀ ਆ, ਵਾਧੂ ਜ਼ਮੀਨ ਪੰਜਾਬ 'ਚ ਹੈਗੀ ਆ, ਉਹ ਜ਼ਮੀਨ ਤੁਸੀਂ ਮਜ਼ਦੂਰਾਂ ਨੂੰ ਵੰਡ ਦਿਓ, ਮਜ਼ਦੂਰਾਂ ਦੇ ਹਵਾਲੇ, ਜਿਹੜੇ ਖੇਤ ਮਜ਼ਦੂਰ ਨੇ ਉਹਨਾਂ ਨੂੰ ਹਵਾਲੇ ਕਰ ਦਿਓ, ਤਾਂ ਕਿ ਪੰਜਾਬ ਦੇ ਵਿੱਚ ਜਿਹੜੀ ਉਪਜਾਊ ਜ਼ਮੀਨ ਆ ਉਹਦੇ ਵਿੱਚ ਉਪਜ ਹੋ ਸਕੇ, ਉਹਦੇ ਵਿੱਚ ਪੈਦਾਵਾਰ ਹੋ ਸਕੇ।
ਹੂੰ ਹੂੰ ਹੂੰ
ਇਹ ਮੰਗ ਰੱਖੀ ਆ। ਹੋਰ ਮੰਗਾਂ ਦਾ ਆਪਾਂ ਨੂੰ ਪਤਾ ਹੀ ਆ, ਉਹਨਾਂ ਦੇ ਖੇਤੀ ਨੀਤੀ ਦਾ ਖਰੜਾ ਬੜਾ ਛੇਤੀ ਕਿਸਾਨਾਂ ਦੇ ਹਵਾਲੇ ਹੋ ਜਾਏਗਾ। ਖੇਤੀ ਨੀਤੀ ਨਵੀਂ ਜਿਹੜੀ ਬਣਦੀ ਆ ਰਹੀ ਹੈ ਉਹ ਵੀ ਬੜਾ ਛੇਤੀ ਹੋ ਜਾਏਗਾ। ਤਕਰੀਬਨ ਤਕਰੀਬਨ ਇਹ ਗੱਲ ਉਗਰਾਹਾਂ ਨੇ ਹੀ, ਜੋਗਿੰਦਰ ਸਿੰਘ ਉਗਰਾਹਾਂ ਨੇ ਬਾਹਰ ਆ ਕੇ ਮੀਡੀਆ ਨੂੰ ਦੱਸੀ ਆ ਕਿ ਜੀ ਸਾਡਾ ਅੱਛੀ ਸਦਭਾਵਨਾ ਸਹਿਤ ਮੀਟਿੰਗ ਹੋਈ ਹੈ। ਅਸੀਂ ਕੱਲ ਨੂੰ ਫੈਸਲਾ ਕਰ ਲਿਆਂਗੇ ਕਿ ਅਸੀਂ ਧਰਨਾ ਚੁੱਕਣਾ ਹੈ ਕਿ ਨਹੀਂ ਚੁੱਕਣਾ। ਬੜਾ ਔਖਾ ਹੁੰਦਾ ਕਿਸਾਨਾਂ ਨੂੰ ਧਰਨੇ ਤੋਂ ਉਠਾਉਣਾ, ਬੜਾ ਔਖਾ ਹੁੰਦਾ ਧਰਨੇ ਤੋਂ ਉਠਾਉਣਾ ਕਿਸਾਨਾਂ ਨੂੰ। ਜੇਕਰ ਪੰਜਾਬ ਸਰਕਾਰ ਚੰਡੀਗੜ੍ਹ ਚੋਂ ਕਿਸਾਨਾਂ ਨੂੰ, 34 ਸੈਕਟਰ ਚੋਂ ਕਿਸਾਨਾਂ ਨੂੰ ਕੱਢਣ 'ਚ ਕਾਮਯਾਬ ਹੋ ਗਈ ਨਾ, ਇਹਦਾ ਮਤਲਬ ਜਿਹੜੀ ਸਰਕਾਰ ਹੈਗੀ ਆ ਉਹ ਸਹੀ ਨੀਤੀ ਚੱਲ ਰਹੀ ਆ। ਵੀ ਕਿਸਾਨਾਂ ਨੂੰ ਉਠਾਉਣਾ ਔਖਾ ਨਹੀਂ ਹੁੰਦਾ ਧਰਨੇ ਤੋਂ, ਉਹ ਤਾਂ ਮਸਤੀ ਨਾਲ ਬਹਿੰਦੇ ਆ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।